ਸਰਕਾਰ ਤੁਸੀਂ ਲਿਆਉਣੇ ਆ ਆਪਣੀ ਪੰਜਾਬੀਆਂ ਦੀ ਖਾਲਸਾ ਪੰਥ ਪੰਜਾਬ ਦੀ ਸਰਕਾਰ ਲਿਆਉਣੇ ਆ ਇੱਕ ਵੀ ਗੈਂਗਸਟਰ ਪੰਜਾਬ ਚ ਨਹੀਂ ਦਿਖਾਈ ਦਊਗਾ ਇੱਕ ਵੀ ਨਸ਼ੇ ਵੇਚਣ ਵਾਲਾ ਆ ਸਮਗਲਰ ਪੰਜਾਬ ਚ ਨਹੀਂ ਰਹਿਣ ਦੇਰਾਂਗੇ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਪੰਜਾਬੀਆਂ ਨੂੰ ਮਿਲਣਗੀਆਂ ਕੋਈ ਯੂਪੀ ਵਾਲੇ ਆ Rajasthan ਵਾਲੇ ਨੂੰ ਨਹੀਂ ਮਿਲੂਗੀ ਜਿਹੜੇ ਅੱਜ ਝਾੜੂ ਵਾਲੇ ਦੇਈ ਜਾਂਦੇ ਆ ਜਿਨ੍ਹੇ ਕੋਲੇ ਕੋਈ ਡਿਊਲ ਕਨੈਕਸ਼ਨ ਨਹੀਂ ਪਹਿਲੇ ਦਿਨ ਹੀ ਉਹਨੂੰ ਡਿਊਲ ਕਨੈਕਸ਼ਨ ਦਿੱਤਾ ਜਾਊਗਾ ਆਟਾ ਦਾ ਸਕੀਮ ਵਾਪਸ ਲੈ ਆਂਦੀ ਜਾਊਗੀ ਸ਼ਗਨ ਤੇ ਪੈਨਸ਼ਨ ਦੁਗਨੀਆਂ ਕੀਤੀਆਂ ਜਾਣਗੇ ਭਾਈ ਚਾਰੇ ਇੱਕ ਸਾਂਝ ਸਾਰੇ ਧਰਮਾਂ ਦੇ ਲੋਕਾਂ ਨੂੰ ਮੈਂ ਵਿਸ਼ਵਾਸ ਦੁਣਾ ਹੈ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੇ ਅਸੀਂ ਸਿੱਖ ਹੈ ਸਾਰੇ ਧਰਮਾਂ ਦੇ ਲੋਕ ਜਿਹੜੀ ਸਰਕਾਰ ਤੁਸੀਂ ਬਣਾਉਂਗੇ ਕਹਿਣਗੇ ਉਹ ਸਾਡੀ ਸਰਕਾਰ ਹੈ ਅਸੀਂ ਸਾਰੇ ਪੰਜਾਬ ਵਿੱਚ ਅਮਨ ਸ਼ਾਂਤੀ ਰੱਖਾਂਗੇ ਤੇ ਮੈਂ ਇੱਕ ਆ ਵੀ ਕਹਿਣਾ ਚਾਹਣਾ ਸਾਰਿਆਂ ਨੂੰ ਜਿਹੜੀ ਮੈਂ ਗੱਲ ਦੇਖੀ ਹੈ ਕਈ ਜਗ੍ਹਾ ਜਾ ਕੇ ਦੇਖੀ ਹੈ ਤੁਸੀਂ ਰਾਜਸਥਾਨ ਚਲੇ ਜਾਓ ਆਪਣੇ ਕਿਸਾਨ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਹਿਮਾਚਲ ਚਲੇ ਜਾਓ ਜ਼ਮੀਨ ਨਹੀਂ ਤੁਸੀਂ ਖਰੀਦ ਸਕਦੇ ਖੇਤੀ ਵਾਸਤੇ ਜੰਮੂ ਕਸ਼ਮੀਰ ਚਲੇ ਜਾਓ ਤੁਸੀਂ ਜ਼ਮੀਨ ਨਹੀਂ ਲੈ ਸਕਦੇ ਤੁਸੀਂ ਉਤਰਾੰਚਲ ਚਲੇ ਜਾਓ ਜ਼ਮੀਨ ਨਹੀਂ ਲੈ ਸਕਦੇ ਤੇ ਤੁਹਾਡੇ ਜੋ ਮਰਜੀ ਬਾਹਰੋਂ ਆਈ ਜਾਂਦੇ ਆ ਪੰਜਾਬ ਦੀ ਜ਼ਮੀਨ ਖੇਤੀ ਵਾਸਤੇ ਪੰਜਾਬੀਆਂ ਵਾਸਤੇ ਹੀ ਰਹੂਗੀ ਤੁਹਾਡੇ ਵਾਸਤੇ ਰਹੂਗੀ ਮੈਂ ਅਖੀਰ ਚਾਈ ਕਰਨਾ ਚਾਹਣਾ ਹੈ ਹੱਥ ਜੋੜ ਕੇ ਬੇਨਤੀ ਕਰਦਾ ਹੈ ਵਰਕਰਾਂ ਨੂੰ ਬੇਨਤੀ ਕਰਦਾ ਹੈ ਦੇਖੋ ਬਹੁਤ ਵੱਡੀ ਸਾਜ਼ਿਸ਼ ਰਹੀ ਹੈ ਆਪਣੀ ਪਾਰਟੀ ਨੂੰ ਖਤਮ ਕਰਨ ਦੀ ਉਹਨਾਂ ਨੇ ਹਰ ਹੱਤਾ ਹਤਕੰਡਾ ਅਪਲਾਇਆ ਪਰ ਮੈਂ ਸਿਰ ਝੁਕਦਾ ਆਪਣੀ ਵਰਕਰਾਂ ਤੇ ਜਿਨ੍ਹਾਂ ਨੇ ਡੱਡ ਕੇ ਖਾਲੀ ਦਲ ਦਾ ਸਾਥ ਦਿੱਤਾ ਮੈਂ ਤੁਹਾਨੂੰ ਵਾਅਦਾ ਕਰਦਾ ਤੇ ਬੇਨਤੀ ਕਰਦਾ ਹੈ ਜਿਹੜੇ ਲੋਕ ਜਿਨ੍ਹਾਂ ਦੇ ਖੂਨ ਵਿੱਚ ਕਾਲੀ ਦਲ ਬਸਿਆ ਹੈ ਭਾਵੇਂ ਕੋਈ ਨਰਾਜ ਵੀ ਹੈ ਜਿਨ੍ਹਾਂ ਦੇ ਪੀੜੀਆਂਾਂ ਦੇ ਪੀੜੀਆਂ ਜੋ ਕਾਲੀ ਦਲ ਹੈ ਸਾਰਿਆਂ ਨੇ ਬੇਨਤੀ ਕਰਦਾ ਹੈ ਪੰਥ ਦੇ ਝੰਡੇ ਥੱਲੇ ਇਕੱਠੇ ਹੋ ਜੋ ਆਪਾਂ ਆਪਣੀ ਪੰਜਾਬ ਦੀ ਪੰਜਾਬੀਆਂ ਦੀ ਖਾਲਸਾ ਪੰਥੀ ਸਰਕਾਰ ਲਿਆਉਣੀ ਹੈ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਲਿਆ ਕੇ ਪੰਜਾਬ ਦੇ ਵਿੱਚ ਥੋੜੀ ਸਰਦਾਰੀ ਫਿਰ ਤੋਂ ਕਾਇਮ ਕਰਨੀ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ